ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Jaggi khai wala Europe union Hungary ਦੇ ਵਿੱਚੋਂ। ਤੁਸੀਂ ਆਹ ਵੀਡੀਓ ਵੇਖ ਰਹੇ ਹੋ, ਇਹ ਪਿਛਲੇ ਸਮੇਂ ਦੌਰਾਨ ਆਪਾਂ ਵੀਡੀਓ ਕੀਤੀ ਸੀ ਫਾਰਮ ਦੇ ਵਿੱਚ, ਤੇ ਫਾਰਮ ਖੇਤਾਂ ਦੇ ਵਿੱਚ ਆਪਾਂ ਪੋਸਤ ਦੀ ਖੇਤੀ ਹੋਈ ਦੇਖੀ ਸੀ ਤੇ ਉੱਥੇ ਫੁੱਲ ਲੱਗੇ ਹੋਏ ਸੀ। ਉਸ ਦੇ ਆਧਾਰ 'ਤੇ ਆਪਾਂ ਵੀਡੀਓ ਕੀਤੀ ਸੀ। ਪਿਛਲੇ 'ਚੋਂ ਤੁਸੀਂ ਜਾ ਕੇ ਦੇਖ ਸਕਦੇ ਹੋ ਆਪਣੀ ਜਿਹੜੀ YouTube channel ਤੇ, Facebook ਤੇ, Instagram ਤੇ, ਸਾਰਿਆਂ 'ਤੇ ਹੀ ਆ। ਤੇ ਆਪਾਂ ਇਹ ਵੀਡੀਓ ਕੀਤੀ ਸੀ ਤੇ ਆਹ ਤੁਸੀਂ ਦੇਖ ਸਕਦੇ ਹੋ ਵਾਹਣਾਂ ਦੇ ਵਿੱਚ ਕਿਵੇਂ ਫੁੱਲ ਹੋਏ ਵੇ ਆ ਤੇ ਖੇਤੀ ਹੋਈ ਵੀ ਆ। ਤੇ ਇਸੇ ਨੂੰ ਮੁੱਖ ਰੱਖਦੇ ਹਾਂ ਆਪਾਂ ਹੁਣ ਜਦੋਂ ਖੇਤੀ, ਜਦੋਂ ਪੋਸਤ ਪੱਕ ਜਾਂਦੀ ਆ, ਕਹਿ ਦਈਏ ਵੀ ਡੋਡੇ ਆ, ਜਦੋਂ ਕਹਿ ਦਈਏ ਵੀ ਬਣਾਉਣ 'ਚ ਆ ਜਾਂਦੇ ਆ, ਜਦੋਂ ਉਹਨੂੰ ਤੋੜਦੇ ਆ, ਉਹਦੇ ਆਧਾਰ 'ਤੇ ਆਪਾਂ ਅੱਜ ਵੀਡੀਓ ਕੀਤੀ ਆ। ਵੀਡੀਓ ਬਣੇ ਰਹੋ, ਪੂਰੀ ਦੇਖਿਓ, ਸ਼ੇਅਰ ਵੱਧ ਤੋਂ ਵੱਧ ਕਰਿਓ। ਤੇ ਇਸ ਦੇ ਆਧਾਰ 'ਤੇ ਆਪਾਂ ਵੀਡੀਓ ਵੀ ਪਹਿਲਾਂ ਵੀ ਪਾਈ ਹੋਈ ਆ ਵੀ ਆਪਾਂ ਯੂਰਪ ਯੂਨੀਅਨ ਹੰਗਰੀ ਦੇ ਵਿੱਚ ਵੀ ਕਿਵੇਂ ਪੋਸਤ ਖਰੀਦ ਸਕਦੇ ਹਾਂ, ਕਿਵੇਂ ਉਹਨੂੰ ਹੈ ਨਾ ਪਰਚੇਜ ਕਰ ਸਕਦੇ।
ਦੋਸਤੋ, ਜਿਹੜਾ ਨਾ ਤੁਸੀਂ ਤਾਂ ਜਾਣਦੇ ਹੋਵੋਗੇ, ਤੇ ਇਹ ਉਹ ਉੱਥੇ ਬੋਰਡ ਲੱਗਿਆ ਹੋਇਆ, ਇਹ Serbia ਦਾ ਅਖੀਰਲਾ ਪਿੰਡ ਆ ਯੂਰਪ ਯੂਨੀਅਨ ਹੰਗਰੀ ਤੋਂ। ਉਦੋਂ ਬਾਅਦ Serbia ਬਾਡਰ ਸ਼ੁਰੂ ਹੋ ਜਾਂਦਾ ਆਹ ਪਿੰਡ ਦੇ ਬਾਹਰ ਹੀ। ਜਿਵੇਂ ਆਪਣੇ ਪਾਕਿਸਤਾਨ ਦਾ ਹੈਗਾ ਰਾਹ, ਆਪਣਾ ਭਾਰਤ ਪਾਕਿਸਤਾਨ ਦੇ ਉੱਪਰ, ਭਾਰਤ ਪਾਕਿਸਤਾਨ ਦੇ ਉੱਪਰ ਜਿਹੜੇ ਪਿੰਡ ਬਣੇ ਹੋਏ ਆ, ਉਸ ਤੋਂ ਬਾਅਦ ਕੋਈ ਪਾਕਿਸਤਾਨ ਦਾ ਬਾਰਡਰ ਆ ਜਾਂਦਾ ਤੇ ਇੰਡੀਆ ਦਾ ਬਾਰਡਰ ਆ ਜਾਂਦਾ, ਉਸੇ ਤਰ੍ਹਾਂ ਇਹ ਪਿੰਡ ਆ ਜਾਂਦਾ Serbia ਦਾ।
ਦੋਸਤੋ, ਯੂਰਪ ਯੂਨੀਅਨ ਦੇ ਵਿੱਚ ਇਹਨੂੰ ਜ਼ਿਆਦਾ, ਪੋਸਤ ਨੂੰ ਜ਼ਿਆਦਾ ਫੁੱਲਾਂ ਦੇ ਤੌਰ 'ਤੇ ਹੀ ਵਰਤਿਆ ਜਾਂਦਾ। ਜ਼ਿਆਦਾਤਰ ਇਹਨੂੰ ਸਜਾਵਟੀ ਫੁੱਲ ਦੇ ਆਧਾਰ 'ਤੇ ਬੀਜਿਆ ਜਾਂਦਾ ਤੇ ਆਪਣੇ ਪੰਜਾਬੀ ਬਹੁਤ ਸਾਰੇ ਆਪਦੇ ਘਰਾਂ ਦੇ ਵਿੱਚ ਲਾ ਲੈਂਦੇ ਆ ਤੇ ਆਪਦਾ ਕਹਿ ਦਈਏ ਵੀ ਇਹਦੇ ਨਾਲ ਨਸ਼ੇ ਨਾਲ ਪੂਰਤੀ ਕਰ ਲੈਂਦੇ ਆ। ਤੁਸੀਂ ਦੇਖ ਸਕਦੇ ਹੋ ਇੱਕ ਚੀਰਾ ਦਿੱਤਾ ਹੋਇਆ ਤੇ ਫੀਮ ਲਾਹ ਰਿਹਾ ਇਹ ਬੰਦਾ, ਤੇ ਇਹ ਦੇਖ ਲਓ ਵੀ ਫੀਮ ਲਾਹ ਕੇ ਇਹਨੂੰ ਸਟੋਰ ਕਰ ਲੈਂਦੇ ਆ ਘਰਾਂ ਦੇ ਵਿੱਚ। ਇਸ ਤਰ੍ਹਾਂ ਇਹ ਬੀਜੇ ਹੁੰਦੇ ਆ। ਇਹ ਹਰੇ ਆ ਇਸ ਟਾਈਮ, ਹਰੇ ਤੇ ਆਪਾਂ ਨੂੰ ਪਤਾ ਵੀ ਹਰੇ ਤੇ ਕੱਟ ਲੱਗ ਜਾਂਦਾ ਤੇ ਫੀਮ ਨਿਕਲ ਆਉਂਦੀ ਆ ਤੇ ਦੁੱਧ ਜਿਹਾ ਨਿਕਲ ਆਉਂਦਾ, ਹੈ ਨਾ। ਆਪਣੇ ਲੋਕ ਜ਼ਿਆਦਾਤਰ ਜਿਹੜੇ ਹੈਗੇ ਆ ਪੰਜਾਬੀ, ਉਹ ਜ਼ਿਆਦਾਤਰ ਜਦੋਂ ਪੋਸਤ ਸੁੱਕ ਜਾਂਦੀ ਆ ਕਹਿ ਦਈਏ, ਉਦੋਂ ਵਰਤਦੇ ਆ ਇਸ ਨੂੰ। ਆਜੋ ਦਿਖਾਉਂਦੇ ਆ ਉਹਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Jaggi khai wala, ਇਸ ਟਾਈਮ ਯੂਰਪ ਯੂਨੀਅਨ ਹੰਗਰੀ ਦੇ ਵਿੱਚ। ਤੇ ਆਹ ਵਾਹਣ ਚ ਆਏ ਸੀਗੇ, ਹੈ ਤਾਂ ਇਹ ਡੋਡਿਆਂ ਦਾ, ਮਤਲਬ ਕਹਿ ਦਈਏ ਵੀ ਪੋਸਤ ਦੀ ਖੇਤੀ ਇੱਥੇ ਹੁੰਦੀ ਆ। ਆਹ ਬੈਕ ਸਾਈਡ ਗਰਾਊਂਡ ਹੈ ਤੇ ਇੱਥੇ ਸਾਹਮਣੇ ਹੁੰਦੀ ਸੀਗੀ। ਆਹ ਸਾਹਮਣੇ ਤੁਸੀਂ ਮਸ਼ੀਨਾਂ ਖੜੀਆਂ ਤੇ ਉੱਥੇ ਪਹੁੰਚੇ ਹੋਏ ਸੀਗੇ ਵੀ ਅਸੀਂ ਦੇਖ ਲਿਆ ਵੀ ਇੱਥੇ ਡੋਡਿਆਂ ਦੀ ਖੇਤੀ ਹੋਈ ਸੀਗੀ ਕਈ ਦਿਨਾਂ ਪਹਿਲਾਂ। ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਆਏ ਆ ਜਿਹੜੇ ਕਿ ਵਿੱਚ ਹੋਏ ਵੇ ਆ ਕੁਝ ਕੁ। ਆਹ ਦੇਖੋ, ਐਂ ਪਏ ਆ। ਤੇ ਆਪਾਂ ਇੱਥੇ ਗੇੜਾ ਦੇ ਰਹੇ ਸੀ, ਮੈਂ ਕਿਹਾ ਵੀ ਦੇਖੀਏ ਵੀ ਇਹਨਾਂ ਨੇ ਪਹਿਲਾਂ ਵੱਢ ਲਏ ਨੇ, ਵੀਡੀਓ ਬਣਾਉਣ ਆਏ ਸੀ ਵੀ ਜੀ, ਤੇ ਇਹਨਾਂ ਨੇ ਪਹਿਲਾਂ ਹੀ ਵੱਢ ਵੁੱਢ ਲਏ। ਤੇ ਹੁਣ ਆਪਾਂ ਥੋੜ੍ਹਾ ਜਿਹਾ ਦੇਖ ਰਹੇ ਹਾਂ, ਆਹ ਦੇਖੋ, ਇਸ ਤਰ੍ਹਾਂ ਦੇ ਹੁੰਦੇ ਆ ਰੀਅਲ 'ਚ। ਇਹਦੇ ਵਿੱਚ ਖਸਖਸ ਹੁੰਦੀ ਆ, ਹੈ ਨਾ, ਤੇ ਆਹ ਦੇਖਣ ਛਣਕਦੀ ਆ, ਤੁਸੀਂ ਸੁਣ ਰਹੇ ਹੋ, ਛਣਕਦੀ ਆ ਤੇ ਖਸਖਸ ਹੁੰਦੀ ਆ। ਤੇ ਕਹਿ ਦਈਏ ਇੱਥੇ ਜ਼ਿਆਦਾਤਰ ਨੌਜਵਾਨ ਜਿਹੜੇ, ਹੈ ਨਾ, ਇੱਥੇ ਤਾਂਹੀਓ ਮਿਲ ਜਾਂਦੇ ਆ ਵਿਦੇਸ਼ਾਂ ਦੇ ਵਿੱਚ। ਆਹ ਦੇਖੋ, ਬੱਸ ਜਾਂਦੀ ਆ ਇੱਧਰਲੀ ਸਾਈਡ ਯੂਰਪ ਦੀ, ਹੰਗਰੀ ਦੇ ਵਿੱਚ। ਇਹ ਸਾਰਾ ਏਰੀਆ ਬਾਰਡਰ ਏਰੀਆ ਜ਼ਿਆਦਾਤਰ ਇੱਥੇ ਹੁੰਦੀ ਆ ਤੇ ਸੁੱਕੇ ਹੋਏ ਵੇ ਆ ਹੁਣ ਪੂਰੇ। ਤੇ ਜ਼ਿਆਦਾਤਰ ਖੇਤੀ ਇੱਥੇ ਆ ਸਾਹਮਣੇ ਕੰਬਾਈਨ ਖੜੀ ਆ, ਇਹਨੇ ਵੱਢੇ ਆ। ਤੇ ਆਹ ਸਾਰਾ ਬਾਣ ਸੀਗਾ ਥੋੜਾ ਜਿਹਾ ਤੇ ਇਹਦੇ ਵਿੱਚ ਹੋਏ ਵੇ ਸੀਗੇ। ਤੇ ਬਹੁਤ ਸਾਰੇ ਨੌਜਵਾਨ ਇੱਥੇ ਕਹਿ ਦਈਏ ਵੀ ਡੋਡਿਆਂ ਨੇ ਵਾਂਝੇ ਹੁੰਦੇ ਨੇ, ਉਹ ਤਾਂਹੀਓ ਇੱਥੇ ਮਿਲ ਜਾਂਦੇ ਆ ਇਹਨਾਂ ਨੂੰ। ਤੇ ਧੰਨਵਾਦ ਤੁਹਾਡਾ, ਮੈਂ ਜੱਗੀ ਖਾਈ ਵਾਲਾ, ਹੋਰ ਵੀਡੀਓ ਲੈ ਕੇ ਤੁਹਾਡੇ ਤੱਕ ਲੈ ਕੇ ਆਉਂਦਾ ਰਹਾਂਗਾ। ਮੈਂ ਤੁਹਾਡਾ ਜੱਗੀ ਵਾਲਾ, ਸਤਿ ਸ਼੍ਰੀ ਅਕਾਲ ਜੀ।